ਲੋਕ ਇਨਸਾਫ ਪਾਰਟੀ ਤੋਂ ਲੋਕ ਸਭਾ ਸੰਗਰੂਰ ਸੀਟ ਦੇ ਉਮੀਦਵਾਰ ਜੱਸੀ ਜਸਰਾਜ ਨੇ ਆਪਣੀ ਇਲੈਕਸ਼ਨ ਕੰਪੇਨ ਦੇ ਚੱਲਦੇ ਬਰਨਾਲਾ 'ਚ ਇੱਕ ਜਨਸਭਾ ਕੀਤੀ, ਜਿਸ 'ਚ ਮੁੱਖ ਤੌਰ ਤੇ ਸੁਖਪਾਲ ਖਹਿਰਾ ਨੇ ਪਹੁੰਚਣਾ ਸੀ ਪਰ ਉਹ ਨਹੀਂ ਪਹੁੰਚ ਪਾਏ। ਇਸ ਮੌਕੇ ਜੱਸੀ ਜਸਰਾਜ ਨੇ ਆਪਣੇ ਇਲਾਕੇ ਦੇ ਵੋਟਰਾਂ ਵੱਲੋਂ ਵੋਟ ਲਈ ਅਪੀਲ ਕੀਤੀ ਅਤੇ ਲੋਕਾਂ ਨੂੰ ਸੰਬੋਧਿਤ ਕੀਤਾ।
ਦੇਖੋ, ਸਾਡੇ ਜਿਹੜੇ ਅਹੁਦੇਦਾਰ ਨੇ ਇੱਥੇ, ਸਾਡੇ ਡੈਡੀਕੇਟਿਡ ਵਲੰਟੀਅਰਸ ਨੇ ਜਿਹੜੇ ਕੰਮ ਕਰ ਰਹੇ ਸੀ, ਜਿਨ੍ਹਾਂ ਨੂੰ ਇਲਾਕੇ ਦੀ ਪੂਰੀ ਸਮਝ ਹੈ, ਜਿਹੜੇ ਮੈਕਸਿਮਮ ਬਰਨਾਲਾ ਦੇ ਵਿੱਚ ਤਿੰਨ ਜਿਹੜੀਆਂ ਵਿਧਾਨ ਸਭਾ ਨੇ ਉਹਨਾਂ ਦੇ ਕੋਨੇ-ਕੋਨੇ ਤੇ ਬੰਦਿਆਂ ਨਾਲ ਵਾਕਿਫ ਨੇ, ਉਹਨਾਂ ਨੂੰ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ ਨੇ।
ਨਾਲ ਹੀ ਕਾਲਾ ਢਿੱਲੋਂ ਵੱਲੋਂ ਪਾਰਟੀ ਛੱਡਣ ਤੇ ਜੱਸੀ ਜਸਰਾਜ ਨੇ ਕਿਹਾ ਕਿ ਅਸੀਂ ਬੈਸਟ ਵਿਸ਼ੇਸ ਦਿੰਦੇ ਹਾਂ ਕਾਲਾ ਢਿੱਲੋਂ ਨੂੰ, ਬੰਦਾ ਮਾੜਾ ਨਹੀਂ ਸੀ ਪਰ ਪਤਾ ਨਹੀਂ ਕੀ ਮਜਬੂਰੀ ਸੀ। ਨਾਲ ਹੀ ਉਹਨਾਂ ਨੇ ਕਿਹਾ ਕਿ ਜ਼ਿੰਦਗੀ 'ਚ ਬਹੁਤ ਲੋਕ ਆਉਂਦੇ ਨੇ, ਬਹੁਤ ਜਾਂਦੇ ਨੇ, ਜ਼ਿੰਦਗੀ ਰੁਕਦੀ ਨਹੀਂ।
ਦੇਖੋ, ਅਸੀਂ ਬੈਸਟ ਵਿਸ਼ੇਸ ਦਿੰਦੇ ਹਾਂ ਕਾਲਾ ਢਿੱਲੋਂ ਨੂੰ, ਬੰਦਾ ਮਾੜਾ ਨਹੀਂ ਸੀ, ਪਤਾ ਨਹੀਂ ਕੀ ਮਜਬੂਰੀ ਹੈ। ਫਿਰ ਵੀ ਦੇਖੋ, ਆਪਣੀ ਜ਼ਿੰਦਗੀ 'ਚ ਕਈ ਬੰਦੇ ਆਉਂਦੇ, ਕਈ ਜਾਂਦੇ ਆ, ਕਈ ਦੁਨੀਆ ਤੋਂ ਹੀ ਚੱਲ ਜਾਂਦੇ ਆ, ਕਾਫਲਾ ਚੱਲਦਾ ਰਹਿੰਦਾ, ਜ਼ਿੰਦਗੀ ਰੁਕਦੀ ਨਹੀਂ।
ਇਸ ਮੌਕੇ ਢੀਂਡਸਾ ਤੇ ਕੇਵਲ ਢਿੱਲੋਂ ਤੇ ਤੰਜ ਕੱਸਦੇ ਹੋਏ ਜੱਸੀ ਜਸਰਾਜ ਨੇ ਕਿਹਾ ਕਿ ਮੇਰੇ ਪਿਤਾ ਜੀ ਕਹਿੰਦੇ ਸੀ ਕਿ ਰਿਸ਼ਤੇ ਬਰਾਬਰੀ ਵਾਲਿਆਂ ਨਾਲ ਜੱਚਦੇ ਨੇ। ਢੀਂਡਸਾ ਪਰਿਵਾਰ ਤੇ ਕੇਵਲ ਢਿੱਲੋਂ ਪਰਿਵਾਰ ਅਰਬਾਂ ਪਤੀ ਪਾਰਟੀ ਹੈ, ਇਹਨਾਂ ਨਾਲ ਗਰੀਬਾਂ ਦਾ ਰਿਸ਼ਤਾ ਕਿੱਥੇ ਨਿਭਜੂ? ਜੇ ਨਿਭਣਾ ਹੁੰਦਾ ਤਾਂ ਕੈਪਟਨ ਤੇ ਬਾਦਲਾਂ ਨਾਲ ਨਾ ਨਿਭ ਜਾਂਦਾ। ਉਹ ਲੁੱਟ ਕੇ ਖਾ ਗਏ। ਗਰੀਬਾਂ ਦੀਆਂ ਲਾਸ਼ਾਂ ਤੇ ਰੋਟੀਆਂ ਸੇਕਣ ਵਾਲੇ ਹੁਣ ਇਹ ਲੋਕ ਗਰੀਬਾਂ ਦੇ ਭਲੇ ਲਈ ਕੀ ਕਰਨਗੇ? ਪਹਿਲਾਂ ਨਹੀਂ ਹੋਇਆ ਤਾਂ ਹੁਣ ਕਿਵੇਂ ਹੋ ਜਾਣਾ?
ਦੇਖੋ, ਜਿੱਥੋਂ ਤੱਕ ਢੀਂਡਸਾ ਤੇ ਕੇਵਲ ਢਿੱਲੋਂ ਦਾ ਸਵਾਲ ਹੈ, ਮੇਰੇ ਫਾਦਰ ਸਾਹਿਬ ਕਹਿੰਦੇ ਹੁੰਦੇ ਸੀ ਰਿਸ਼ਤੇ ਬਰਾਬਰੀ ਵਾਲਿਆਂ ਨਾਲ ਹੀ ਜੱਚਦੇ ਆ। ਜਦੋਂ ਮੁੰਡੇ ਕੁੜੀ ਦਾ ਰਿਸ਼ਤਾ ਕਰਦੇ ਆ ਨਾ, ਜੇ ਬਾਹਲੇ ਉੱਚੇ ਘਰ ਕਰ ਲੋ ਰਿਸ਼ਤਾ, ਤਾਂ ਕੁੜੀ ਆ ਕੇ ਇਹੀ ਕਹੀ ਜਾਂਦੀ ਹੈ, ਮੈਨੂੰ ਤਾਂ ਮੇਰੇ ਤਾਂ ਨੌਕਰ ਸਵੇਰੇ ਚਾਹ ਪੁੱਛਦੇ ਸੀ, ਮੈਂ ਤਾਂ ਗੱਡੀ ਤੋਂ ਥੱਲੇ ਪੈਰ ਨਹੀਂ ਸੀ ਰੱਖਦੀ, ਤੁਹਾਡੇ ਤਾਂ ਤੱਪੜ ਰੋਲੇ ਫਿਰਦੇ ਆ। ਉਹ ਰਿਸ਼ਤਾ ਬਰਾਬਰੀ ਦਾ ਨਹੀਂ ਹੁੰਦਾ। ਕੇਵਲ ਢਿੱਲੋਂ ਅਰਬਾਂਪਤੀ ਪਾਰਟੀ ਹੈ, ਢੀਂਡਸੇ ਹੋਰੀ ਅਰਬਾਂਪਤੀ ਪਾਰਟੀ ਨੇ, ਇਹਨਾਂ ਨਾਲ ਗਰੀਬਾਂ ਦਾ ਰਿਸ਼ਤਾ ਕਿੱਥੇ ਨਿਭਜੂ? ਜੇ ਨਿਭ ਸਕਦਾ ਹੁੰਦਾ ਤਾਂ ਕੈਪਟਨ ਅਮਰਿੰਦਰ ਸਿੰਘ ਨਾਲ ਨਾ ਨਿਭ ਜਾਂਦਾ, ਜੇ ਨਿਭ ਸਕਦਾ ਹੁੰਦਾ ਬਾਦਲਾਂ ਨਾਲ ਨਾ ਨਿਭ ਜਾਂਦਾ। ਉਹ ਲੁੱਟ ਕੇ ਖਾ ਗਏ ਯਾਰ, ਗਰੀਬਾਂ ਦੀਆਂ ਲਾਸ਼ਾਂ ਤੇ ਰੋਟੀਆਂ ਸੇਕਣ ਵਾਲੇ ਲੋਕ ਹੁਣ ਇਹ ਗਰੀਬਾਂ ਦਾ ਭਲਾ ਕਰਨਗੇ? ਪਹਿਲਾਂ ਨਹੀਂ ਹੋਇਆ 70 71 ਸਾਲ 'ਚ, ਅੱਗੇ ਕਿਤੇ ਹੋਣਾ ਵੀ ਨਹੀਂ। ਲੋਕਾਂ ਨੂੰ ਇਹ ਗੱਲ ਸਮਝ ਆ ਚੁੱਕੀ ਹੈ।
ਉੱਥੇ ਹੀ ਕਾਂਗਰਸ ਵੱਲੋਂ Bathinda ਤੋਂ ਰਾਜਾ ਵੜਿੰਗ ਨੂੰ ਉਮੀਦਵਾਰ ਐਲਾਨਣ ਤੇ ਜੱਸੀ ਨੇ ਕਿਹਾ ਕਿ ਇਹ ਕਾਂਗਰਸ ਦੀ ਚਾਲ ਹੈ, ਕਿਉਂਕਿ ਉਹ ਚਾਹੁੰਦੀ ਹੈ ਕਿ ਹਰਸਿਮਰਤ ਕੌਰ ਬਾਦਲ Bathinda ਤੋਂ ਜਿੱਤ ਜਾਵੇ।
ਰਾਜਾ ਵੜਿੰਗ ਉਹਨਾਂ ਨੂੰ ਪਤਾ ਕਾਂਗਰਸ ਨੂੰ, ਉਹਨਾਂ ਤਿੰਨਾਂ 'ਚ ਨਾ 13 'ਚ ਨਾ ਪਲੇਅਰਾਂ 'ਚ ਤੇ ਨਾ ਸਪੇਅਰਾਂ 'ਚ, ਉਹ ਜਾਣ ਕੇ ਉੱਥੇ ਉਹਨੂੰ ਉਤਾਰਿਆ ਗਿਆ ਤਾਂ ਕਿ ਹਰਸਿਮਰਤ ਦੀ ਜਿੱਤ ਪੱਕੀ ਹੋ ਜੇ। ਇਹਦਾ ਪਹਿਲਾ ਐਗਜ਼ਾਮਪਲ ਜਦੋਂ ਕੈਪਟਨ ਅਮਰਿੰਦਰ ਸਿੰਘ ਪਟਿਆਲੇ ਤੋਂ ਉੱਡ ਕੇ ਲੰਬੀ ਗਿਆ ਸੀ ਬਾਦਲ ਨੂੰ ਜਿਤਾਉਣ, ਰਵਨੀਤ ਬਿੱਟੂ ਜਲਾਲਾਬਾਦ ਗਿਆ ਸੀ ਇਹਨੂੰ ਸੁਖਬੀਰ ਨੂੰ ਜਿਤਾਉਣ। ਅੱਜ ਇਹਨਾਂ ਨੇ ਕਿਹਾ ਵੀ ਇਹਨੂੰ ਭੇਜ ਦਿਓ, ਨਾਲੇ ਇਹਦਾ ਭੁੱਸ ਪੂਰਾ ਹੋ ਜੂ ਰਾਜਾ ਵੜਿੰਗ ਦਾ।
ਨਾਲ ਹੀ ਜੱਸੀ ਨੇ ਜਸਵਿੰਦਰ ਧੀਮਾਨ ਨੂੰ ਅਪੀਲ ਕੀਤੀ ਕਿ ਉਹ ਸੰਗਰੂਰ ਆ ਕੇ ਉਹਨਾਂ ਦਾ ਸਾਥ ਦੇਣ।
ਦੇਖੋ ਜੀ, ਜਿਵੇਂ ਜਸਵਿੰਦਰ ਧੀਮਾਨ ਜੀ ਕਹਿ ਰਹੇ ਹੈ ਕਿ OBC ਨੂੰ ਕੋਈ ਦਰਜਾ ਨਹੀਂ ਦਿੱਤਾ ਜਾ ਰਿਹਾ, OBC ਦੀ ਕੋਈ ਸੁਣਵਾਈ ਨਹੀਂ ਹੋ ਰਹੀ, ਕਾਂਗਰਸ ਉਹਨਾਂ ਨੂੰ ਪੁੱਛ ਨਹੀਂ ਰਹੀ। ਉਹ ਕਹਿੰਦੇ ਮੇਰੀ ਥਾਂ ਤੇ ਕਿਸੇ ਵੀ OBC ਦੇ ਪ੍ਰਤੀਨਿਧੀ ਨੂੰ ਪ੍ਰਤੀਨਿਧਤਾ ਦਿੱਤੀ ਜਾਵੇ।
ਮੈਂ ਜਸਵਿੰਦਰ ਧੀਮਾਨ ਤੇ ਸੁਰਜੀਤ ਧੀਮਾਨ ਨੂੰ ਬੇਨਤੀ ਕਰਦਾ ਕਿ ਭਾਈ ਸੱਤਾਂ ਪਾਰਟੀਆਂ ਨੇ, ਪੰਜਾਬ ਜਮਹੂਰੀ ਗੱਠਜੋੜ ਨੇ ਜੱਸੀ ਜਸਰਾਜ ਜੋ ਕਿ OBC ਨੂੰ ਬਿਲੋਂਗ ਕਰਦਾ, ਸੈਣੀ ਕਮਿਊਨਿਟੀ ਨੂੰ ਬਿਲੋਂਗ ਕਰਦਾ, ਮੈਨੂੰ ਪ੍ਰਤੀਨਿਧਤਾ ਦਿੱਤੀ ਹੈ। ਮੈਂ ਆਪਣੇ ਵੀਰ ਨੂੰ ਬੇਨਤੀ ਕਰਦਾ, ਪੰਜਾਬ ਲਈ ਹੀ ਕੰਮ ਕਰਨਾ, ਸੰਗਰੂਰ ਲਈ ਕੰਮ ਕਰਨਾ, ਵੀਰ ਸਾਡੀ ਬੇਨਤੀ ਪਰ ਕਬੂਲ ਕਰ ਤੇ ਆ ਕੇ ਮੇਰਾ ਸਾਥ ਦੇ ਯਾਰ।
Chakde TV ਨਾਲ ਜੁੜੇ ਰਹਿਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲਿਓ।